ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਸਿੰਘ ਵਾਂਗੂ ਠੰਡ ਪੈ ਗਈ ਮੈਨੂੰ ਅੱਜ ਗੱਲ ਨਾਲ।
ਚਾਰ ਸਾਹਿਬਜ਼ਾਦੇ,
ਮੇਰਾ
ਦਸਮ ਪਿਤਾ ਬਾਦਸ਼ਾਹ ਦਰਵੇਸ਼ ਸਰਬੰਸਦਾਨੀ, ਸਾਹਿਬ ਸ਼ਹਿਨਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਬਾਜਾਂ ਵਾਲਾ।
ਜੀਤ ਤੇ ਜੁਝਾਰ ਵੇਖਣੇ ਆ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ। ਇਹਨਾਂ ਦੀ ਸ਼ਹੀਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ।
ਅਗਲੀ ਵਾਰੀ ਆਵੀਂ, ਤੈਨੂੰ ਮੈਂ ਸਮਝਾਉਂਦਾ ਇੱਕ ਵਾਰੀ ਅੱਜ।
ਵਾਹਿਗੁਰੂ ਜੀ। ਅੱਜ ਮਹੱਲਾ ਸ਼ਾਂਤੀ ਨਗਰ ਮੰਡੀ ਗੋਬਿੰਦਗੜ੍ਹ ਦੇ ਵਿੱਚ ਕੜ੍ਹੀ ਚੌਲ ਦਾ ਲੰਗਰ ਲਾਇਆ, ਮਿਕਸ ਸਬਜ਼ੀ ਦਾਲ ਦਾ। ਬੌਬੀ ਵੀਰ ਜਿਹੜਾ ਲਗਾਤਾਰ 3-4 ਦਿਨਾਂ ਤੋਂ ਸੇਵਾ ਨਿਭਾ ਰਹੇ, ਆਪਣੀਆਂ ਡਿਊਟੀਆਂ ਛੱਡ ਕੇ ਮਹਾਰਾਜ ਦੀ ਕਿਰਪਾ ਦੇ ਵਿੱਚ, ਹਜ਼ੂਰੀ ਦੇ ਵਿੱਚ ਸੇਵਾ ਨਿਭਾ ਰਹੇ ਨੇ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਡਾਕਟਰ ਸੋਨੂ ਮਹਿਰੋਲੀਆ, ਮਨੀ ਵੀਰ ਹੋਰ ਮੇਰੀਆਂ ਭੈਣਾਂ ਦੇ ਸਦਕੇ ਜਾਈਏ, ਜਿਨ੍ਹਾਂ ਨੇ ਆਪਣੇ ਘਰ ਦੇ ਕੰਮਕਾਰ ਛੱਡ ਕੇ ਇਹਨਾਂ ਲੰਗਰਾਂ ਵਿੱਚ ਹਿੱਸਾ ਲਿੱਤਾ। ਮੇਰਾ ਵੀਰ ਹਲਵਾਈ ਜਿਹੜਾ 15-20 ਸਾਲਾਂ ਤੋਂ ਸ਼ਾਂਤੀ ਨਗਰ ਮੰਡੀ ਗੋਬਿੰਦਗੜ੍ਹ, ਸ਼ਹੀਦਾਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਮੈਂ ਤੁਹਾਡਾ ਆਪਣਾ ਭਰਾ ਡਾਕਟਰ Harpal singh, ਮੇਰਾ ਵਿਜੇ ਵੀਰ। ਵਿਜੇ ਵੀਰ।
ਹੋਰ ਵੀਰੇ, ਠੀਕ ਹੋ?
ਵਧੀਆ ਵਧੀਆ।
ਸਾਰੇ ਮੇਰੇ ਵੀਰਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਮਹਾਰਾਜ ਕਿਰਪਾ ਰੱਖੇ, ਏਦਾਂ ਹੀ ਚੜ੍ਹਦੀ ਕਲਾ 'ਚ ਰੱਖਿਓ, ਏਦਾਂ ਹੀ ਮਹਾਰਾਜ ਖੁਸ਼ੀਆਂ ਦਿਓ ਸਾਨੂੰ। ਆਪਣੀਆਂ ਕੁਰਬਾਨੀਆਂ ਦੇ ਕੇ ਸਾਨੂੰ ਧਰਤੀ ਤੇ ਆਉਣ ਦਾ ਹੁਕਮ ਦਿੱਤਾ। ਸਰਬੰਸ ਦਾਨੀ ਵੇ, ਦੇਣਾ ਕੌਣ ਦੇਊਗਾ ਤੇਰਾ। ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ। ਮਹਾਰਾਜ ਏਦਾਂ ਹੀ ਕਿਰਪਾ ਬਣਾ ਕੇ ਰੱਖਿਓ ਸਾਡੇ ਭੈਣਾਂ ਤੇ, ਵੀਰਾਂ ਤੇ। ਮੇਰਾ ਵੀਰ ਸੰਦੀਪ ਜਿਹੜਾ ਲਗਾਤਾਰ 3 ਦਿਨਾਂ ਤੋਂ ਸੇਵਾ ਨਿਭਾ ਰਿਹਾ, ਮਹਾਰਾਜ ਇਹਨੂੰ ਚੜ੍ਹਦੀ ਕਲਾ 'ਚ ਰੱਖੇ।
ਅਸੀਂ ਆਏ ਹਾਂ ਸਿਰ ਧਰ ਕੇ।
ਸਰਦਾਰ ਕੁਲਵੰਤ ਸਿੰਘ ਜੀ, ਸ਼ਾਂਤੀ ਨਗਰ, ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਮਹਾਰਾਜ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਇਹ ਵੀ ਲਗਾਤਾਰ 3 ਦਿਨਾਂ ਤੋਂ ਸੇਵਾ ਨਿਭਾ ਰਹੇ ਨੇ।
ਆਪਣੇ ਬੰਦੇ ਨੂੰ ਬਿਠਾ ਯਾਰ ਫੜ ਫੜ ਕੇ।
ਨਿਸ਼ਾਨ ਉੱਚਾ ਅਸੀਂ ਆਏ ਹਾਂ।
ਵਾਹਿਗੁਰੂ ਜੀ ਕਿਰਪਾ ਕਰਨ। ਮੇਰਾ ਦੀਪੂ ਵੀਰਾ ਬਹੁਤ ਹੀ, ਬਹੁਤ ਹੀ ਮਹਾਰਾਜ ਜੀ ਨੇ ਇਹਨੂੰ ਬਲ ਬਖਸ਼ਿਆ ਦਾਤੇ ਨੇ। ਇਹਤੇ ਇੰਨੀ ਕੁ ਕਿਰਪਾ ਹੈ ਮਹਾਰਾਜ ਜੀ ਦੀ।
ਭਾਈਆਂ ਦੇ ਸਿਰ ਤੇ ਵੀਰੇ, ਭਾਈਆਂ ਦੇ ਸਿਰ ਤੇ।
ਭਾਈਆਂ ਦੇ ਸਿਰ ਤੇ। ਮਹਾਰਾਜ ਜੀ ਏਦਾਂ ਹੀ ਬਲ ਬਖਸ਼ਿਆ ਰੱਖਣਾ ਇਹਨਾਂ ਨੂੰ। ਮੇਰੀਆਂ ਭੈਣਾਂ ਜਿਹੜਾ ਲਗਾਤਾਰ 3-4 ਦਿਨਾਂ ਤੋਂ ਸੇਵਾ ਨਿਭਾ ਰਹੀਆਂ ਨੇ, ਮਹਾਰਾਜ ਕਿਰਪਾ ਰੱਖੇ ਏਦਾਂ ਹੀ ਭੈਣਾਂ ਤੇ ਬਣਾ ਕੇ।
ਯਾਰੀਆਂ ਲਗਾਉਣੀਆਂ ਨਿਭਾਉਣੀਆਂ ਨੇ, ਜਾਨ ਵਾਰ ਦੇਣੀ ਪਰ ਸਿਦਕੋਂ ਨਾ ਹਾਰਨਾ।
ਮੇਰਾ ਛੋਟਾ ਵਿੱਕੀ ਵੀਰ ਜਿਹੜਾ ਲਗਾਤਾਰ 3-4 ਦਿਨਾਂ ਤੋਂ ਸ਼ਾਂਤੀ ਨਗਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸੇਵਾ ਨਿਭਾ ਰਹੇ ਨੇ, ਮਹਾਰਾਜ ਇਹਨਾਂ ਨੂੰ ਵੀ ਹਮੇਸ਼ਾ ਖੁਸ਼ ਰੱਖਣ।
ਤੇਰੀ ਅੱਖਾਂ ਡਰ ਕੇ।
ਮੇਰਾ ਸੰਜੂ ਵੀਰ, ਛੋਟਾ ਭਰਾ,
ਅਸੀਂ ਆਏ ਹਾਂ।
ਇਹਨਾਂ ਨੇ ਰਲ ਮਿਲ ਕੇ ਇਸ ਲੰਗਰ ਵਿੱਚ ਹਿੱਸਾ ਲਿੱਤਾ। ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਇਹਨਾਂ ਨੇ ਸੇਵਾ ਨਿਭਾਈਆਂ।
ਆਪ ਦੇਵੇ ਲਾਲ
ਆਓ ਲਾਸਟ ਵਿੱਚ ਇੱਕ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।